ਦੂਜੀ ਗੱਲ, ਜਿਹੜਾ ਚਾਹੇ ਸਾਡੀਆਂ ਅੱਖਾਂ ਦੇਖਦੀਆਂ ਆ, ਕੰਨ ਸੁਣਦੇ ਆ, ਹੈ ਨਾ, ਸਰੀਰ ਸਾਡਾ ਤੁਰਦਾ ਆ, ਅਸੀਂ ਜੋ ਜੋ ਸੋਚ ਰਹੇ ਹੁੰਦੇ ਆ, ਜੋ ਕਰ ਰਹੇ ਹੁੰਦੇ ਆ, ਠੀਕ ਹੈ, ਬਾਡੀ ਦੇ ਪਤਾ ਨਹੀਂ ਮੰਨ ਲਓ ਡੇਢ ਦੋ ਸੌ ਪਾਰਟ ਇੱਦਾਂ ਦੇ ਹੋਣਗੇ ਜਿਹੜੇ ਸਾਰਾ ਦਿਨ ਕੰਮ ਕਰ ਰਹੇ ਆ ਇੱਦਾਂ। ਹੁਣ ਇਹ ਵੀ ਤਾਂ ਹੁਣ ਕੰਨ ਸੁਣਦੇ ਆ, ਸੁਣ ਕੇ ਇੱਦਾਂ ਦਿਮਾਗ ਨੂੰ ਦੱਸਦੇ ਆ, ਦਿਮਾਗ ਫਿਰ ਅੱਖਾਂ ਨੂੰ ਕਹਿੰਦਾ ਵੀ ਵੀ ਉਹ ਲੱਤਾਂ ਨੂੰ ਕਹਿੰਦਾ ਵੀ ਤੁਰ ਬਾਹਰ, ਆਵਾਜ਼ ਪਈ ਆ, ਦਰਵਾਜ਼ਾ ਖੜਕਿਆ ਬਾਹਰ। ਉਹਦੇ ਵਿਚਾਲੇ ਵੀ ਤਾਂ ਕੋਈ ਨਾ ਕੋਈ ਜਿਹੜਾ ਸਾਰਿਆਂ ਦੇ ਨਾਲ ਕੋਆਰਡੀਨੇਟ ਕਰ ਰਿਹਾ ਆ, ਉਹ ਵੀ ਤਾਂ ਪੁਰਜਾ ਹੀ ਕੋਈ ਹਿੱਸਾ ਹੀ ਆ ਨਾ। ਮਤਲਬ ਇੱਦਾਂ ਪਤਾ ਨਹੀਂ ਕਿੰਨੇ ਕੁ ਹਿੱਸੇ ਆ ਜਿਹੜੇ ਜਦੋਂ ਦਿਨ ਆ, ਜਦੋਂ ਜਾਗ ਰਹੇ ਆ, ਜਦੋਂ ਅਸੀਂ ਤੁਰ ਫਿਰ ਰਹੇ ਆ, ਉਦੋਂ ਕੰਮ ਕਰ ਰਹੇ ਆ। ਉਹ ਸਾਰੇ ਦੇ ਸਾਰੇ ਚਾਰਜ ਹੁੰਦੇ ਆ ਆਪਣੇ ਆਪ, ਬੈਟਰੀ ਦੇ ਚਾਰਜ ਹੋਣ ਵਾਂਗ ਉਹ ਹੁੰਦੇ ਆ ਚਾਰਜ ਜਦੋਂ ਸੌਂਦੇ ਆ ਅਸੀਂ। ਹੁਣ ਜੇ ਸਾਨੂੰ ਇੱਦਾਂ ਇੱਕ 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 ਲਿਮਟ ਤੱਕ, ਜਿੱਦਾਂ ਗੱਡੀ ਆ ਟੈਸਲਾ, ਉਹ ਕਹਿੰਦੇ ਜੇ ਵੀਹ ਪਰਸੈਂਟ ਤੋਂ ਘੱਟ ਆ ਤਾਂ ਗੱਡੀ ਖੜ੍ਹ ਜਾਣੀ, ਤੁਹਾਡਾ ਮਿਊਜ਼ਿਕ ਨਹੀਂ ਚੱਲਣਾ। ਫੋਨ ਆ ਜਦੋਂ ਦਸ ਬਾਰਾਂ ਪਰਸੈਂਟ ਤੋਂ ਥੱਲੇ ਆਉਂਦਾ, ਲਾਈਟ ਖਤਮ ਹੋ ਜਾਂਦੀ ਉਹਦੇ ਵਿੱਚ। ਉਹਨੇ ਸਿਸਟਮ ਉਹਦੇ 'ਚ ਪਾਇਆ ਹੋਊਗਾ ਵੀ ਇਹ ਭਰਾਵਾ ਤੂੰ ਇਹਦੀ ਇਹਦੀ ਲਾਈਟ ਫੁੱਲ ਕੀਤੀ ਹੋਆ, ਪੰਦਰਾਂ ਐਪਾਂ ਖੋਲ੍ਹ ਕੇ ਬੈਠਾ ਆ, ਉਹ ਬੈਟਰੀ ਖਾਈ ਜਾਂਦੀ ਆ, ਹੈ ਨਾ, ਤੇਰੀ ਤੇਰੀ ਉਹਦੀ ਉਹਦੀ ਲਾਈਟ ਫੁੱਲ ਕਰਨ ਦੇ ਨਾਲ ਵੀ ਬੈਟਰੀ ਜ਼ਿਆਦਾ ਹੀ ਚੱਲ ਰਹੀ ਆ, ਹੈ ਨਾ। ਉਹ ਆਪਣੇ ਆਪ ਹੀ ਸ਼ਾਇਦ ਉਹਨੂੰ ਬੰਦ ਕਰ ਘਟਾ ਦਿੰਦਾ ਹੋਵੇ ਵੀ ਬਿੱਲ ਐਮਰਜੈਂਸੀ ਕਾਲ ਲਈ ਰੱਖ ਲੈ ਇਹਨੂੰ। ਹੁਣ ਇੱਦਾਂ ਸਰੀਰ ਦੇ ਲਈ ਵੀ ਕੋਈ ਨਾ ਕੋਈ ਇੱਦਾਂ ਲਾਈਨ ਹੋਊਗੀ ਨਾ ਵੀ ਜੇ ਇੰਨੇ ਤੋਂ ਘੱਟ ਗਈ ਐਨਰਜੀ, ਇੰਨੀ ਤਾਂ ਸਾਹ ਲੈਣ ਨੂੰ ਚਾਹੀਦੀ ਆ ਤੈਨੂੰ, ਫਿਰ ਇੰਨੀ ਤਾਂ ਜੇ ਤੂੰ ਬਿਸਤਰੇ ਤੇ ਡਿੱਗ ਪਿਆ ਤਾਂ ਸੌਣ ਲਈ ਵੀ ਨਹੀਂ ਤਾਂ ਬੇਹੋਸ਼ ਹੋ ਜਾਣਾ। ਤਾਂ ਹੋਸ਼ ਦੇ ਵਿੱਚ ਜੇ ਸੌਣਾ ਵੀ ਹੋਇਆ ਫਿਰ ਵੀ ਤੈਨੂੰ ਇੱਦਾਂ ਇੱਦਾਂ ਬੈਠਣ ਨੂੰ ਕਰਨੇ ਨੂੰ। ਹੁਣ ਇੱਕ ਬੰਦਾ ਆ ਇੱਦਾਂ ਬੈੱਡ ਤੱਕ ਤਾਂ ਪਹੁੰਚ ਗਿਆ, ਪਰ ਹੁਣ ਐਨਰਜੀ ਬਿਲਕੁਲ ਹੀ ਨਹੀਂ, ਉਹਦੇ ਕੀ ਹੋਊਗਾ? ਕਲੈਪਸ ਹੋ ਕੇ ਡਿੱਗੂਗਾ ਜੇ ਬੈੱਡ ਤੇ ਨਾਲ ਥੱਲੇ ਡਿੱਗ ਪਿਆ। ਬੈੱਡ ਤੇ ਬਹਿਣਾ ਆ, ਫਿਰ ਤੁਸੀਂ ਇੱਦਾਂ ਲੰਮੇ ਪੈਣਾ ਆ ਮਾੜੀ ਮੋਟੀ, ਉਹਦੇ ਲਈ ਵੀ ਐਨਰਜੀ ਚਾਹੀਦੀ ਥੋੜ੍ਹੀ ਬਹੁਤੀ। ਹੁਣ ਹੋ ਸਕਦਾ ਜਿਹੜੀ ਬੋਟਮ ਲਾਈਨ ਆ ਉੱਥੇ ਜਾ ਕੇ ਵਰਤ ਹੋਣੀ ਬੰਦ ਹੋ ਜਾਏ, ਹੁਣ ਫਿਰ ਚਾਰਜ ਹੋਣੀ ਆ, ਉਹ ਉਹ ਵੀ ਚਾਰਜ ਤਾਂ ਹੋਣੀ ਆ ਜੇ ਗੂੜ੍ਹੀ ਨੀਂਦ ਆਊਗੀ। ਹੁਣ ਜੇ ਉਸ ਵੇਲੇ ਦਿਨ ਦੀਆਂ ਚਿੰਤਾਵਾਂ, ਐਂਗਜ਼ਾਇਟੀ ਆ, ਓਵਰ ਥਿੰਕਿੰਗ ਆ, ਜ਼ਿਆਦਾ ਫਿਕਰ ਆ, ਉਹ ਲੈ ਕੇ ਬੈਠੇ, ਰਾਤ ਨੂੰ ਨੀਂਦ ਹੀ ਨਾ ਆਈ ਟਾਈਮ ਨਾਲ, ਫਿਰ ਨੀਂਦ ਲਈ ਵੀ ਬਾਡੀ ਦਾ ਸਿਸਟਮ ਆ। ਰਾਤ ਆ ਜਿਹੜੀ ਬਾਡੀ ਸਾਡਾ ਬਣਿਆ ਆ ਉੱਦਾਂ ਦਾ ਵੀ ਇੱਕ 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 ਟਾਈਮ ਆ ਇੱਦਾਂ, ਜਦੋਂ ਉੱਥੇ ਉਸ ਟਾਈਮ ਤੇ ਪਹੁੰਚਦੇ ਆ ਨਾ ਇੱਦਾਂ, ਉਦੋਂ ਬਾਡੀ ਦੇ ਕੈਮੀਕਲ ਰਿਲੀਜ਼, ਖਾਣਾ ਖਾਣਾ ਖਾਂਦੇ ਅਸੀਂ, ਜਿਹੜਾ ਅਸੀਂ ਕਹਿੰਦੇ ਮੂੰਹ 'ਚ ਪਾਣੀ ਆ ਗਿਆ, ਉਹ ਬੜੀ ਵਧੀਆ ਗੱਲ ਆ ਮੂੰਹ 'ਚ ਪਾਣੀ ਆਉਣਾ।
ਮੋਇਸਚਰ ਆ ਜਿਹੜਾ, ਉਹ ਤਿਆਰੀ ਆ ਸਾਡੇ ਅੰਦਰੋਂ, ਲਿਵਰ ਸਾਡੇ ਜਿਹੜਾ ਅੰਦਰ ਭੱਠੀ ਆ, ਮਤਲਬ ਅੱਗ ਬਲ ਗਈ ਉਹਦੇ ਵਿੱਚ, ਖਾਣਾ ਖਾਓ ਹੁਣ ਜਾ ਕੇ ਪਚੂਗਾ ਉਹ। ਹੁਣ ਬਿਲਕੁਲ ਉੱਦਾਂ ਹੀ ਸੌਣ ਲਈ ਵੀ ਇੱਕ ਟਾਈਮ ਆ, ਜਾਣੀ ਤੁਹਾਨੂੰ ਤੁਹਾਡੇ ਸਾਰਾ ਕੁਛ ਰਿਲੈਕਸ ਕਦੋਂ ਕੁ ਹੁੰਦਾ ਆ। ਉਹ ਮੰਨ ਲਓ ਜੇ ਅੱਧੇ ਪੌਣੇ ਪੌਣੇ ਘੰਟੇ ਦਾ ਟਾਈਮ ਹੈ, ਉਹ ਲੰਘ ਗਿਆ, ਫਿਰ ਨੀਂਦ ਤਾਂ ਆਊਗੀ ਪਰ ਵਿਚਾਲੇ ਜਾਗ ਆਈ ਜਾਊਗੀ। ਖਾਣਾ ਵੀ ਪ੍ਰਭਾਵਿਤ ਕਰਦਾ ਹੈ ਉਹਨੂੰ, ਸਾਡੇ ਦਿਨ ਦੇ ਕੀਤੇ ਹੋਏ ਕੰਮ, ਕਿੰਨਿਆਂ ਤੋਂ ਗੁੱਸੇ ਆ ਅਸੀਂ, ਉਹ ਵੀ ਪ੍ਰਭਾਵਿਤ ਕਰਦਾ ਆ, ਕਿੰਨਿਆਂ ਨਾਲ ਈਰਖਾ ਕਰਕੇ ਬੈਠੇ ਆ। ਕਈ ਵਾਰ ਖਾਮਖਾ ਦੂਜੇ ਦਾ ਭਾਰ ਚੱਕ ਲੈਂਦੇ ਅਸੀਂ, ਅੰਦਰੋਂ ਨਿਕਲਦਾ ਨਹੀਂ, ਸੋਚੀ ਜਾਂਦੇ ਹਾਂ, ਉਹ ਵੀ ਪ੍ਰਭਾਵਿਤ ਕਰਦਾ ਹੈ ਨੀਂਦ ਲਈ। ਹੁਣ ਸਾਰਾ ਕੁਝ ਕਰ ਲਿਆ ਤੁਸੀਂ, ਰਿਲੈਕਸ ਵੀ ਰਹਿ ਗਿਆ, ਸਾਰਾ ਕੁਝ ਹੋ ਗਿਆ। ਹੁਣ ਜੇ ਤੁਹਾਡਾ ਬਾਡੀ ਕਹਿੰਦਾ ਵੀ ਮੈਨੂੰ ਛੇ ਘੰਟੇ ਨੀਂਦ ਚਾਹੀਦੀ ਚਾਹੀਦੀ ਆ, ਸਾਢੇ ਪੰਜ ਸੁੱਤੇ ਆ ਤੁਸੀਂ, ਛੇਆਂ ਘੰਟਿਆਂ 'ਚ ਮੰਨ ਲਓ ਸਾਡੀ ਬੈਟਰੀ ਸੌ ਪਰਸੈਂਟ ਚਾਰਜ ਹੁੰਦੀ ਆ, ਸਾਢੇ ਪੰਜ ਸੁੱਤੇ ਆ ਤੇ ਉਹ ਅੱਸੀ ਪਚਾਸੀ ਨੱਬੇ ਪਰਸੈਂਟ ਹੋਊਗੀ। ਦੂਜੇ ਦਿਨ ਆਪਣੇ ਪੂਰੇ ਜ਼ੋਰ ਦੇ ਨਾਲ ਬਾਡੀ ਕੰਮ ਨਹੀਂ ਕਰੂਗਾ। ਸਭ ਤੋਂ ਵੱਡਾ ਨੁਕਸਾਨ ਇਹ ਆ, ਉਹ ਕਹਿੰਦੇ ਜਿਹੜੀ ਬੈਟਰੀ ਆ ਨਾ, ਬੈਟਰੀ ਦੀ ਲਾਈਫ ਵੀ, ਬੈਟਰੀ ਪੂਰੀ ਚਾਰਜ ਹੋਣ ਲਈ ਤਾਂ ਤੁਹਾਨੂੰ ਸਰਟਨ ਆਵਰ ਚਾਹੀਦੇ ਆ, ਪਰ ਬੈਟਰੀ ਦੀ ਲਾਈਫ ਵੀ ਤਾਂ ਰਹਿੰਦੀ ਆ ਜੇ ਉਨੇ ਉਨੇ ਘੰਟੇ ਸੌਂ ਜਾਵੋ। ਇੱਕ ਸਟੇਜ ਉਹ ਵੀ ਆਉਂਦੀ ਆ ਜਦੋਂ ਤੁਸੀਂ ਜੇ ਲੇਟ ਸੁੱਤੇ ਆ, ਘੱਟ ਸੁੱਤੇ ਆ, ਤੇ ਬੈਟਰੀ ਦੀ ਜਿਹੜੀ ਆਪਣੀ ਕੈਪੈਸਿਟੀ ਆ ਉਹ ਵੀ ਘੱਟ ਜਾਂਦੀ ਆ। ਕਈ ਵਾਰ ਹੁੰਦਾ ਨਾ ਫੋਨ ਤੇ ਉਹ ਅਗਲਾ ਕਹਿੰਦਾ ਨਹੀਂ ਜੀ ਇਹ ਪੁਰਾਣੀ ਹੋ ਗਈ ਬੈਟਰੀ, ਇਹ ਇਹ ਸੌ ਪਰਸੈਂਟ ਤਾਂ ਚਾਰਜ ਹੁੰਦੀ ਹੀ ਨਹੀਂ ਨਾ, ਜਿੰਨਾ ਚਿਰ ਮਰਜ਼ੀ ਲਾਈ ਰੱਖੋ ਤੁਸੀਂ, ਇਹ ਸੱਠ ਪੈਂਹਠ ਤੱਕ ਮਸੀ ਜਾਂਦੀ ਹੈ। ਹੁਣ ਜਿਹੜੇ ਬੰਦੇ ਧਰਮ ਦੇ ਨਾਂ ਦੇ ਉੱਤੇ ਇਹ ਦਿਖਾਵਾ ਕਰਦੇ ਆ, ਇਹ ਪਖੰਡ ਕਰਦੇ ਆ, ਅੰਮ੍ਰਿਤ ਵੇਲੇ ਉੱਠਣਾ ਜ਼ਰੂਰੀ ਆ। ਜੇ ਤੜਕੇ ਦੀ, ਜਿਹਨੂੰ ਤੜਕਾ ਕਿਹਾ ਜਾਂਦਾ ਆ, ਉਹ ਰਾਤ ਸੱਤ ਅੱਠ ਵਜੇ ਸ਼ੁਰੂ ਹੋ ਜਾਂਦੀ ਸੀ। ਜਿਹੜੇ ਜੇ ਗੁਰੂ ਸਾਹਿਬ ਦਾ ਟਾਈਮ ਦੇਖੀਏ, ਉਦੋਂ ਕੰਪੀਟੀਸ਼ਨ ਕਿੰਨਿਆਂ ਕੁ ਦੇ ਨਾਲ ਸੀਗਾ, ਮੁਕਾਬਲਾ ਕਿੰਨਿਆਂ ਕੁ ਨਾਲ ਸੀ। ਹੁਣ ਤਾਂ ਹਰ ਇੱਕ ਨੂੰ ਤੁਸੀਂ ਟਿਕਟੌਕ ਤੇ ਦੇਖੋ ਇੱਦਾਂ ਵੀ ਦੁਨੀਆ ਦਾ ਸਭ ਤੋਂ, ਦੁਨੀਆ 'ਚ ਕਿੰਨੇ ਬਿਲੀਅਨਰ ਆ, ਅਮਰੀਕਾ ਦੇ ਸਭ ਤੋਂ ਅਮੀਰ ਬੰਦੇ ਕਿੰਨੇ ਆ, ਇੱਦਾਂ ਡੇਢ ਸੌ ਬੰਦੇ ਦੀ ਲਿਸਟ ਆ ਵੀ ਫਲਾਨਾ ਉੱਨੀ ਸੌ ਪੰਦਰਾਂ ਦੇ ਵਿੱਚ ਇੱਦਾਂ ਸੀ, ਇੱਦਾਂ ਸੀ, ਉੱਥੋਂ ਚੱਕ ਕੇ ਇੱਦਾਂ ਇੱਦਾਂ, ਨਾਲੇ ਸਾਲ ਬਦਲੀ ਜਾਂਦੇ ਆ, ਨਾਲੇ ਪਿਆ ਇੱਥੇ ਉੱਤੇ ਗਿਆ, ਉੱਤੇ ਗਿਆ, ਕੰਪਨੀ ਇੱਦਾਂ ਗਈ, ਇੱਦਾਂ ਗਈ, ਇੱਦਾਂ ਜਾ ਕੇ ਹੁਣ ਉਹ ਸਾਰਾ ਹਿਸਾਬ ਕਿਤਾਬ ਬੰਦਾ ਲਾਈ ਜਾਂਦਾ, ਯਾਰ ਅਸੀਂ ਕਦੋਂ ਪਹੁੰਚਾਂਗੇ, ਉਹ ਸੌਂ ਕਿੱਦਾਂ ਜਾਊਗਾ, ਨੀਂਦ ਕਿੱਦਾਂ ਆ ਜਾਊਗੀ ਉਹਨੂੰ।
ਵੈਸੇ ਤਾਂ ਸੇਮ ਸੇਮ ਹੋ ਨਹੀਂ ਸਕਦਾ, ਪਰ ਜੇ ਸਾਰਾ ਕੁਝ ਤੁਹਾਡਾ ਕਿਸੇ ਨਾਲ, ਸਾਰਾ ਕੁਝ ਕਿਸੇ ਦੇ ਨਾਲ ਬਿਲਕੁਲ ਸੇਮ ਸੇਮ ਹੋ ਜਾਏ, ਫਿਰ ਵੀ ਇਹ ਖਿਆਲ ਰੱਖਿਓ, ਜੇ ਦੋ ਬੱਚੇ ਇੱਕ ਕੋਰਸ ਕਰਦੇ ਹੋਣ, ਇੱਕੋ ਕਲਾਸ ਵਿੱਚ ਪੜ੍ਹਦੇ ਹੋਣ, ਇੱਕ ਨਵੀਂ ਕਿਤਾਬ ਨੂੰ ਸ਼ੁਰੂ ਕਰਨ ਲੱਗਾ ਇੱਕ ਬੱਚਾ, ਉਹਨੂੰ ਜੇ ਦੂਜੇ ਨਾਲ ਮੁਕਾਬਲਾ ਕਰਨਾ ਤਾਂ ਉਹਨੂੰ ਪਤਾ ਹੋਣਾ ਚਾਹੀਦਾ ਵੀ ਉਹਨੇ ਇਹ ਕਿਤਾਬ ਕਿੰਨੇ ਦਿਨ ਪਹਿਲਾਂ ਸ਼ੁਰੂ ਕਰ ਲਈ ਸੀ। ਜਿਹੜਾ ਪਹਿਲਾ ਬੱਚਾ ਆਇਆ, ਜੇ ਤਿੰਨ ਸੌ ਪੰਨੇ ਦੀ ਕਿਤਾਬ ਆ, ਉਹ ਅੱਸੀ ਨੰਬਰ ਪੇਜ ਦੇ ਉੱਤੇ ਪਹੁੰਚਾ ਆ, ਦੂਜੇ ਨੇ ਜੇ ਪਹਿਲਾ ਪੇਜ ਹੁਣ ਸ਼ੁਰੂ ਕੀਤਾ ਆ। ਅਸੀਂ ਕਿਸ ਜਗ੍ਹਾ ਤੇ ਪੈਦਾ ਹੋਏ ਹਾਂ, ਉੱਥੇ ਦੇ ਹਾਲਾਤ ਕਿੱਦਾਂ ਦੇ ਸੀ। ਧਰਤੀ ਦੇ ਉੱਤੇ ਉਹ ਵੀ ਕੰਟਰੀ ਆ ਜਿਨ੍ਹਾਂ ਜਿਨ੍ਹਾਂ ਕੰਟਰੀਆਂ ਵਿੱਚ ਇੱਕ ਇੱਕ ਹਜ਼ਾਰ, ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਸਾਲ ਪਹਿਲਾਂ ਯੂਨੀਵਰਸਿਟੀਆਂ ਬਣੀਆਂ। ਸਾਡੇ ਮਹਾਰਾਜਾ ਰਣਜੀਤ Singh ਦੇ ਰਾਜ ਤੱਕ, ਅਠਾਰਾਂ ਸੌ ਉਣੰਜਾ ਤੱਕ ਕੋਈ ਸਕੂਲ ਦੀ ਵੀ ਐਗਜ਼ਾਮਪਲ ਨਹੀਂ ਮਿਲਦੀ। ਹੁਣ ਜਰਮਨ ਵਰਗੇ ਉਹ ਕੰਟਰੀ ਆ, ਜਦੋਂ ਤੁਸੀਂ ਮਾਰਕਸ ਨੂੰ ਦੇਖਦੇ ਆ, ਤੁਸੀਂ ਗਲੈਲੀਓ ਨੂੰ ਦੇਖੋ, ਤੁਸੀਂ ਮਾਰਟਨ ਲੂਥਰ ਨੂੰ ਦੇਖੋ। ਹੁਣ ਮਾਰਕਸ ਦਾ ਪਿਓ ਸ਼ਾਇਦ ਵਕੀਲ ਸੀ, ਮਤਲਬ ਉਹਦੇ ਪਿਓ ਦੀ ਜੇ ਉਹ ਹੁਣ ਅਠਾਰਾਂ ਸੌ ਪੰਜਾਹ ਦੀ ਰੱਖ ਲਓ, ਪੰਜਾਹ ਸਾਲ ਉਹਦੇ ਪਿਓ ਦੇ ਰੱਖ ਲਓ, ਅਠਾਰਾਂ ਸੌ ਹੋ ਗਿਆ। ਉਦੋਂ ਪਹਿਲਾਂ ਜਾਣੀ ਹਾਈ ਸਕੂਲ ਤੱਕ, ਯੂਨੀਵਰਸਿਟੀਆਂ ਤੱਕ ਗਿਆ ਸੀ। ਜਰਮਨ ਵਿੱਚ ਤੇਰਾਂ ਸੌ ਦੇ ਲਗਭਗ ਯੂਨੀਵਰਸਿਟੀ ਬਣੀ ਸੀ ਸੱਤ ਸੌ ਸਾਲ ਪਹਿਲਾਂ। ਉਹਨਾਂ ਲੋਕਾਂ ਨਾਲ ਅਸੀਂ ਕਿੱਦਾਂ ਆਪਣੇ ਆਪ ਨੂੰ ਸੇਮ ਸੇਮ ਕਿੱਦਾਂ ਕਰ ਲਾਂਗੇ, ਮੁਕਾਬਲਾ ਕਿੱਦਾਂ ਕਰ ਲਾਂਗੇ? ਹੁਣ ਆਪਣੇ ਵੀ ਜੇ ਅਸੀਂ ਪੰਜਾਬ, ਜੇ ਅਸੀਂ ਮੈਂ ਆਪਣੇ ਮਾਂ ਪਿਓ ਨੂੰ ਦੇਖਣਾ, ਭਾਈ ਵੀਰ Singh ਆ, ਉਹ ਬੰਦੇ ਆ ਜਿਹੜੇ ਮਜੀਠੀਆ ਟੱਬਰ ਆ, ਉਹ ਬੰਦੇ ਆ ਜਿਹੜੇ ਜਦੋਂ ਅੰਗਰੇਜ਼ ਗਏ ਆ ਹਨਾ, ਉਦੋਂ ਉਦੋਂ ਦੇ ਉਦੋਂ ਪਹਿਲਾਂ ਦੇ ਕਿਤੇ ਰਜਵਾੜਿਆਂ ਵਾਂਗ ਜੀਂਦੇ ਆ। ਹੁਣ ਕੈਪਟਨ ਅਮਰਿੰਦਰ Singh ਦੀ ਇੰਟਰਵਿਊ ਸੁਣ ਕੇ ਦੇਖੋ ਤੁਸੀਂ, ਆਲਾ Singh ਯਾਨੀ ਜੱਸਾ Singh ਆਹਲੂਵਾਲੀਏ ਉਹਨਾਂ ਦੇ ਟਾਈਮ, ਠੀਕ ਹੈ, ਯਾਨੀ ਤਿੰਨ ਸੌ ਸਾਲ ਪਹਿਲਾਂ ਇੱਦਾਂ ਮੁਗਲ ਬਾਦਸ਼ਾਹਾਂ ਨਾਲ ਗੱਲਾਂ ਬਾਤਾਂ ਉਹਨਾਂ ਦੀਆਂ ਲੈਣ ਦੇਣ ਹੁੰਦਾ, ਉਦੋਂ ਪਹਿਲਾਂ ਦੀਆਂ ਸਰਦਾਰੀਆਂ ਵੀ ਜੀਂਦੇ ਆ। ਇਹ ਤਾਂ ਮੋਟੀ ਮੋਟੀ ਮੈਂ ਗੱਲ ਕਰਦਾ, ਵੈਸੇ ਵੀ ਕਿਸੇ ਨਾਲ ਤੁਸੀਂ ਇੱਦਾਂ ਮੁਕਾਬਲਾ ਨਹੀਂ ਕਰ ਸਕਦੇ। ਤੇ ਉਹ ਜੇ ਆਪਣੇ ਵਿਕਾਸ, ਜਿਹੜਾ ਸਾਡਾ ਵਿਕਾਸ ਆ, ਸਾਡੇ ਸ਼ਾਂਤੀ ਦੇ ਵਿੱਚ, ਸਾਡੇ ਸਹਿਜ ਦੇ ਵਿੱਚ, ਸਾਡੇ ਟਿਕਾਅ ਦੇ ਵਿੱਚ।
ਤੁਸੀਂ ਸਾਲਾਂ ਬੱਧੇ ਹੀ ਇਹ ਇਹ ਇਹਨਾਂ ਤੇ ਗੱਲਬਾਤ ਇੱਦਾਂ ਕਰ ਸਕਦੇ ਹਾਂ, ਸੋਚ ਸਕਦੇ ਹਾਂ, ਵਿਚਾਰ ਸਕਦੇ ਹਾਂ, ਪਰ ਬੇਸਿਕ ਵੱਡੀ ਗੱਲ ਆ, ਇਹਨਾਂ ਗੱਲਾਂ 'ਚੋਂ ਸਵਾਦ ਨਹੀਂ ਲੈਣਾ ਚਾਹੀਦਾ ਇਨਫੋਰਮੇਸ਼ਨ ਇਕੱਠੀ ਕਰ ਕਰਕੇ। ਸਾਨੂੰ ਜੇ ਅਸੀਂ ਸੁਣਦੇ ਹਾਂ, ਹਰ ਇੱਕ ਨੂੰ ਆਪਣੇ ਆਪ ਵੱਲ ਦੇਖਣਾ ਚਾਹੀਦਾ। ਜਿਨ੍ਹਾਂ ਕੋਲ ਸਮਰੱਥਾ ਹੈਗੀ ਆ, ਉਹਨਾਂ ਨੂੰ ਚਾਹੀਦਾ ਗੁਰੂ ਗ੍ਰੰਥ ਸਾਹਿਬ ਦਾ ਅਧਿਐਨ ਕਰਕੇ ਇੱਕ ਲਿਸਟ ਬਣਾਈ ਜਾਵੇ ਵੀ ਅਸੀਂ ਜਦੋਂ ਕਹਿੰਦੇ ਹਾਂ ਵੀ ਗੁਰੂ ਸਾਹਿਬ ਦੇ ਉਲਟ ਆ, ਗੁਰੂ ਸਾਹਿਬ ਨੂੰ ਪਸੰਦ ਆ, ਅਸੀਂ ਕੀ ਸੋਚਦੇ ਹਾਂ ਵੀ ਕਿਹੜੀਆਂ ਕਿਹੜੀਆਂ ਗੱਲਾਂ ਗੁਰੂ ਸਾਹਿਬ ਦੀ ਆਈਡੀਓਲੋਜੀ ਨਾਲ ਮੈਚ ਕਰਦੀਆਂ। ਹੁਣ ਇੱਕ ਇੱਕ ਸ਼ਬਦ ਆਉਂਦਾ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਅਸੀਂ ਇੱਦਾਂ ਵੀ ਕਥਾਕਾਰ ਜਿਹੜੇ ਬੜੇ ਮਹਾਨ ਆ। ਗੱਲ ਮਨੁੱਖੀ ਮਨ ਆ ਨਾ ਜਿਹੜਾ, ਉਹ ਕਹਿੰਦੇ ਜੇ ਕਿਸੇ ਗੱਲ ਨੂੰ ਚੇਤੇ ਕਰਨ ਲਈ, ਆਪਣੇ ਅੰਦਰ ਵਸਾਉਣ ਲਈ ਮੰਨ ਲਓ ਕਿ ਦੋ ਸੌ ਵਾਰੀ ਤੁਸੀਂ ਰਿਪੀਟ ਕਰੋ ਤੇ ਉਹ ਗੱਲ ਤੁਹਾਨੂੰ ਤੁਹਾਡੇ ਅੰਦਰ ਧਸ ਜਾਂਦੀ, ਆਦਤ ਬਣ ਜਾਂਦੀ। ਮੰਨ ਲਓ ਵੀ ਕੋਈ ਚੀਜ਼ ਆ, ਕੋਈ ਕੰਮ ਆ, ਦੋ ਸੌ ਵਾਰੀ ਉਹਨੂੰ ਰਿਪੀਟ ਕਰੋ ਤੇ ਉਹ ਤੁਹਾਡੇ ਪੱਕੇ ਤੁਹਾਡੇ ਸੋਚ ਦਾ ਹਿੱਸਾ ਬਣ ਜਾਂਦਾ, ਆਦਤ ਬਣ ਜਾਂਦੀ ਹੈ। ਫਿਰ ਤੁਹਾਨੂੰ ਚੇਤੇ ਨੂੰ ਭੁੱਲਦਾ ਹੀ ਨਹੀਂ ਕਦੇ ਤੁਹਾਨੂੰ। ਹੁਣ ਸਾਈਕਲ ਚਲਾਉਣਾ ਨਹੀਂ ਭੁੱਲਦਾ ਸਾਨੂੰ, ਹੈ ਨਾ। ਜ਼ਿੰਦਗੀ 'ਚ ਗਲੇਲ ਤੁਸੀਂ ਇੱਦਾਂ ਚਲਾਈ ਆ, ਬਾਂਟੇ ਖੇਲੇ ਆ, ਹੈ ਨਾ, ਚੁਟਕੀ ਮਾਰਨੀ ਇੱਦਾਂ, ਕਿੰਨਾ ਕੁਛ ਆ ਕਰਦੇ ਸੀ। ਮੁੜ ਕੇ ਵੀਹ ਵੀਹ ਤੀਹ ਤੀਹ ਸਾਲ ਨਹੀਂ ਵੀ ਕੀਤਾ ਫਿਰ ਵੀ ਆਉਂਦਾ, ਪਤਾ ਹੀ ਆ ਤੁਹਾਨੂੰ। ਹੁਣ ਸੜਕਾਂ ਨਵੀਆਂ ਵੀ ਬਣ ਗਈਆਂ ਆਪਣੇ ਪਿੰਡਾਂ ਦੇ ਵਿੱਚ, ਜਿਹੜਾ ਬੰਦਾ ਪੰਜਾਬ ਦੇ ਵਿੱਚ ਮੰਨ ਲਓ ਪੰਜਾਹ ਸਾਲ ਵੱਧ ਗਿਆ, ਕਿ ਉਹਨੂੰ ਆਪਣਾ ਆਪਣਾ ਪਿੰਡ ਦਾ ਘਰ ਦਾ ਰਾਹ ਭੁੱਲ ਜਾਂਦਾ ਹੈ। ਹੁਣ ਜੇ ਮੰਨ ਲਓ ਵੀ ਦੋ ਸੌ ਵਾਰ ਅਸੀਂ ਕਹੀਏ, ਇੱਕ ਫਿਗਰ ਰੱਖ ਲਈਏ ਵੀ ਦੋ ਸੌ ਵਾਰ ਜੇ ਰਿਪੀਟ ਕਰੋ ਤੇ ਉਹ ਗੱਲ ਪੱਕੀ ਆਦਤ ਬਣ ਜਾਂਦੀ, ਹਿੱਸਾ ਬਣ ਜਾਂਦਾ। ਉਹ ਕਹਿੰਦੇ ਜੇ ਗਾ ਕੇ ਖੇਡ ਕੇ ਫਨ ਦੇ ਵਿੱਚ ਉਹ ਗੱਲ ਨੂੰ ਦੋ ਸੌ ਦੇ ਬਰਾਬਰ ਜੇ ਉਹਨੂੰ ਜਾਣੀ ਵੀਹ ਵਾਰੀ ਕਰੋ ਤੇ ਉਹੀ ਗੱਲ ਗਾ ਕੇ ਕੀਤੀ ਹੋਈ ਵੀਹ ਵਾਰੀ ਕਰਨੇ ਦੇ ਨਾਲ ਤੁਹਾਡੀ ਸੋਚ ਦਾ ਹਿੱਸਾ ਬਣ ਜਾਊਗੀ, ਉੱਦਾਂ ਦੀ ਆਦਤ ਬਣ ਜਾਊਗੀ। ਇਹ ਫਰਕ ਹੈ। ਪਰ ਇਹਦਾ ਮਤਲਬ ਇਹ ਨਹੀਂ ਹੈ ਜਿਹੜਾ ਗੱਲ ਕਹਿਣੇ ਵਾਲਾ ਬੰਦਾ ਆ ਉਹ ਕਰਪਟ ਹੋਵੇ, ਬੇਈਮਾਨ ਹੋਵੇ, ਸਵਾਰਥ ਲਈ ਕਰ ਰਿਹਾ ਹੋਵੇ, ਫਿਰ ਥੋੜ੍ਹਾ ਗੱਲ ਤੁਹਾਡੇ ਅੰਦਰ ਪੱਲੇ ਪੈ ਜਾਣੀ। ਗੱਲ ਤਾਂ ਉਹੀ ਗੁਰਬਾਣੀ ਦੀ ਆ। ਜੇ ਗੁਰਬਾਣੀ 'ਚ ਕੀਰਤਨ ਕਰਨੇ ਦੀ ਮਹਾਨਤਾ ਦੱਸੀ ਆ ਗੁਰੂ ਸਾਹਿਬ ਨੇ, ਗਾਉਣ ਲਈ ਕਿਹਾ ਆ, ਤੇ ਨਾਲ ਇਹ ਵੀ ਕਿਹਾ ਆ ਕੋ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ ਨਹੀਂ ਹਰ ਹਰ ਭੀਜੈ।
ਗਾਉਂਦੇ ਆ, ਗਾਉਂਦੇ ਵੀ ਗੁਰਬਾਣੀ ਆ। ਉਸ ਵੇਲੇ ਇੱਦਾਂ ਨਹੀਂ ਹੋਣੀ ਜਦੋਂ ਗੁਰੂ ਸਾਹਿਬ ਨੇ ਗੱਲ ਕਹੀ ਆ ਉਹਨਾਂ ਦੇ ਵਿੱਚ ਵੀ ਧਾਰਮਿਕ ਲੋਕਾਂ ਨੂੰ ਨਹੀਂ ਗਿਣਿਆ ਹੋਣਾ। ਜਦੋਂ ਇਹ ਗੱਲ ਕਹੀ ਨਾ, ਜਿਹਨਾਂ ਅੰਤਰ ਕਪਟ ਵਿਕਾਰ ਹੈ ਤਿਨਾ ਰੋਏ ਕਿਆ ਕੀਜੈ। ਹੁਣ ਕੋਈ ਬੰਦਾ ਕਹੇ ਅਸੀਂ ਗੁਰਬਾਣੀ ਦਾ ਹੀ ਕੀਰਤਨ ਕਰਦੇ ਹਾਂ ਤੇ ਢੱਡਰੀਆਂ ਵਾਲਾ ਧਾਰਨਾ ਪੜ੍ਹੀ ਜਾਂਦਾ, ਰੋਣਾ ਕਿਹਨੂੰ ਕਿਹਾ ਸੀ ਗੁਰੂ ਸਾਹਿਬ ਨੇ? ਡੇਰਾ ਬਿਆਸ ਤੇ ਮੁਖੀ ਗੁਰਿੰਦਰ Singh ਢਿੱਲੋਂ, ਪਹਿਲੀ ਗੱਲ ਤਾਂ ਬਹੁਤ ਵੱਡੀ ਗੱਲ ਸੀ ਕਿ ਉਹ ਢੱਡਰੀਆਂ ਵਾਲਾ ਆਪਣਾ ਦੀਵਾਨ ਕਰ ਰਿਹਾ ਹੋਵੇ ਤੇ ਉਹ ਵਿੱਚ ਬੈਠਾ ਹੋਵੇ। ਕਿਸੇ ਪੋਲੀਟੀਕਲ ਸਟੇਜ ਦੇ ਉੱਤੇ ਜਾਣਾ, ਕਿਸੇ ਮਜੀਠੀਏ ਦੇ ਭੋਗ ਦੇ ਉੱਤੇ ਜਾਣਾ, ਕਿਸੇ ਬਾਦਲ ਦੇ ਪਰਿਵਾਰ ਦੇ ਵਿੱਚ ਜਾਣਾ, ਕਿਸੇ ਦੇ ਅਫਸੋਸ ਕਰਨ ਜਾਣਾ, ਕਿਸੇ ਢੀਂਡਸੇ ਦੇ ਫਿਊਨਰਲ ਦੇ ਉੱਤੇ ਜਾ ਕੇ ਬੈਠਣਾ, ਪੋਲੀਟੀਕਲੀ ਜਾਣਾ ਗੱਲ ਵੱਖਰੀ ਆ। ਔਰ ਮੈਂ ਹੈਰਾਨ ਆ ਜਾਣੀ ਜਿੱਦੇ ਵਧੀਆ ਤਰੀਕੇ ਨਾਲ ਭਾਈ ਰਣਜੀਤ Singh ਨੇ ਉਹ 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 ਚੀਜ਼ ਨੂੰ ਹਾਈਲਾਈਟ ਕਰ ਦਿੱਤਾ। ਤੁਸੀਂ ਉਹਨੂੰ ਉਹ ਸਾਰੇ ਕਲਿੱਪ ਨੂੰ ਦੇਖ ਕੇ ਵੀ ਕਿਸੇ ਨੂੰ ਗੋਲਡੀ ਵਰਗੇ ਨਾ ਸਾਡੇ ਕਥਾਕਾਰਾਂ ਨੂੰ ਕਹੋ ਵੀ ਦਿਖਾ ਲਓ, ਹੈ ਹੈ ਇੰਨੇ ਤਰੀਕੇ ਇਦਾਂ ਦੀ ਗੱਲ ਕਰਨ ਦੀ ਜ਼ਰੂਰਤ ਤੁਹਾਡੇ ਅੰਦਰ? ਬਸ ਇੱਕੋ ਹੀ ਰੱਟਾ, ਇੱਕੋ ਹੀ ਰੱਟਾ। ਗੋਲਡੀਆਂ ਨੂੰ ਕਹੇ ਖੋਤਿਆ ਤੂੰ ਤਾਂ ਸੌ ਵਾਰੀ ਜੰਮ ਲਾ ਪਵਾਂ, ਤੇਰੇ ਵੱਲ ਤਾਂ ਗੁਰੂ ਸਾਹਿਬ ਕਦੇ ਨਹੀਂ ਹੋ ਸਕਦੇ। ਇੰਨੇ ਫਰੇਬੀ ਬੰਦੇ ਤੁਸੀਂ, ਐਡੇ ਉਜੱਡ ਬੰਦੇ, ਇੰਨੇ ਝੂਠੇ ਬੰਦੇ। ਜਿਹੜਾ ਬੰਦਾ ਕਿਸੇ ਤੋਂ ਬਦਲਾ ਲੈਣ ਦੇ ਲਈ ਨੀਵੇਂ ਤੋਂ ਨੀਵਾਂ ਗਿਰ ਸਕਦਾ। ਜਿੱਦਣ ਭਾਈ ਰਣਜੀਤ Singh ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਮੁੜ ਕੇ ਆਏ ਆ, ਮੈਂ ਕਹਿੰਦਾ ਇਹ ਬੰਦੇ ਇਹ ਇਹ ਲਾਣਾ ਸੀ ਧੁੰਦੇ ਹੁਣਾਂ ਦਾ, ਗੋਲਡੀ ਹੁਣਾਂ ਦਾ, ਜਿਨ੍ਹਾਂ ਨੂੰ ਆਪਣੇ ਲਾਸ਼ਾਂ ਵਿਛਾ ਦੇਣੀਆਂ ਚਾਹੀਦੀਆਂ ਸੀ ਮੂਹਰੇ, ਤਾਂ ਲੰਮੇ ਪੈ ਜਾਂਦੇ ਮੂਹਰੇ ਤੇ ਕੋਈ ਤਕਲੀਫ ਨਾ ਹੋਵੇ ਭਾਈ ਸਾਹਿਬ ਨੂੰ। ਜਾਣੀ ਮੈਂ ਮੈਂ ਨਹੀਂ, ਮੈਨੂੰ ਪਤਾ ਨਹੀਂ, ਮੈਂ ਨਹੀਂ ਹੋਰ ਕੋਈ ਐਂਗਲ ਦੇਖਦਾ, ਮੈਂ ਤਾਂ ਇੱਕੋ ਹੀ ਦੇਖਦਾ ਵੀ ਉਹ ਬੰਦਾ ਪੰਜਾਹ ਪੰਜਾਹ ਹਜ਼ਾਰ ਦਾ ਇਕੱਠ ਕਰਦਾ ਸੀ, ਜਦੋਂ ਛੱਡ ਕੇ ਸਾਰਾ ਕੁਝ ਆ ਗਿਆ ਇੱਦਾਂ, ਦੀਵਾਨ ਬੰਦ ਕਰਨ ਲੱਗੇ ਨੇ ਇੱਕ ਮਿੰਟ ਨਹੀਂ ਲਾਇਆ ਸਰ। ਪਰ ਅਸੀਂ ਕੀ ਕੀਤਾ ਉਸ ਵੇਲੇ? ਅਸੀਂ ਸੰਭਿਆ, ਅਸੀਂ ਖੜੇ ਹੋਏ ਹਾਂ, ਸਾਨੂੰ ਤਾਂ ਹੱਕ ਹੀ ਨਹੀਂ ਹੁਣ ਬੋਲਣੇ ਦਾ। ਠੀਕ ਹੈ, ਹੁਣ ਤਾਂ ਸਾਬਤ ਕਰ ਦਿੱਤਾ ਵੀ ਮੈਂ ਉਹੀ ਹਾਂ, ਮੇਰੇ ਅੰਦਰ ਕਰੰਟ ਵੀ ਉਹੀ ਆ, ਮੇਰੇ ਕੋਲ ਕਲਾ ਵੀ ਉਹੀ ਆ, ਮੈਂ ਅੱਜ ਵੀ ਪੰਜਾਹ ਹਜ਼ਾਰ ਨੂੰ ਮੂਹਰੇ ਬਿਠਾ ਸਕਦਾ। ਹੁਣ ਉਹ ਦੇਖਣ ਦੀ ਬਜਾਏ ਜਾਣੀ ਸੜ ਜਾਏ ਜ਼ਬਾਨ ਸਾਡੀ, ਪਤਾ ਨਹੀਂ ਕਦੋਂ ਇਮਾਨਦਾਰ ਹੋਵਾਂਗੇ ਅਸੀਂ।